ਇਹ ਖਬਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀ ਵੋਟਾਂ ਤੋਂ ਪਹਿਲਾਂ ਭਗਵੰਤ ਮਾਨ ਆਏ ਸੀਗੇ rampura phul ਦੇ ਵਿੱਚ ਬਲਕਾਰ ਸਿੱਧੂ ਦੇ ਹੱਕ ਦੇ ਵਿੱਚ ਕਿ ਵੋਟਾਂ ਪਾਉਣੀਆਂ ਤਾਂ ਇਸ ਵਾਰ ਬਲਕਾਰ ਸਿੱਧੂ ਨੂੰ ਪਾਈਓ, ਆਮ ਆਦਮੀ ਪਾਰਟੀ ਨੂੰ ਵੋਟ ਪਾਈਓ, ਅਕਾਲੀ ਕਾਂਗਰਸ ਬਹੁਤ ਦੇਖ ਲਏ, ਲੋਕ ਅੱਕੇ ਹੋਏ ਨੇ, ਨਵਾਂ ਮੌਕਾ ਦਿੱਤਾ ਸੀ ਭਗਵੰਤ ਮਾਨ ਨੂੰ। ਭਗਵੰਤ ਮਾਨ ਦੇ ਮੂੰਹ ਨੂੰ ਵੀ ਸਾਰੀ ਵੋਟ ਜਿਹੜੀ ਪਈ ਸੀ ਅਤੇ ਉੱਥੇ ਹੀ ਐਲਾਨ ਕਰ ਦਿੱਤਾ ਸੀ ਬਲਕਾਰ ਸਿੱਧੂ ਨੇ, ਐਮਐਲਏ ਜਿਹੜੇ ਹੁਣ ਮੌਜੂਦਾ ਐਮਐਲਏ ਨੇ rampura phul ਦੇ ਹਲਕਾ ਵਿਧਾਇਕ ਬਲਕਾਰ ਸਿੱਧੂ ਨੇ ਓਪਨ ਚੈਲੰਜ ਸਿੱਧਾ ਕਹਿ ਦਿੱਤਾ ਸੀ, ਜਦੋਂ ਹੀ ਸਾਡੀ ਸਰਕਾਰ ਬਣ ਗਈ ਜਿਹੜੇ ਨਸ਼ੇ ਦੇ ਕਾਰੋਬਾਰ ਨੇ, ਜਿਹੜੇ ਨਸ਼ੇ ਦਾ ਕਾਰੋਬਾਰ ਤੋਰੀ ਬੈਠੇ ਨੇ, ਅਸੀਂ ਉਹਨਾਂ ਨੂੰ ਨਾਲ ਦੀ ਨਾਲ ਜੇਲ੍ਹਾਂ ਦੇ ਵਿੱਚ ਸੁੱਟ ਦਿਆਂਗੇ। ਪਰ 4 ਸਾਲ ਹੋ ਗਏ ਕਿ ਦੇਖਦੇ ਹਾਂ ਕਿ ਰਾਮਪੁਰਾ ਹਲਕੇ ਦੇ ਵਿੱਚ ਅੱਜ ਵੀ ਉਸੇ ਤਰ੍ਹਾਂ ਹੀ ਨਸ਼ਾ ਜਿਹੜਾ ਲਗਾਤਾਰ ਵਿਕ ਰਿਹਾ, ਕਿਉਂਕਿ ਦਿਹਾੜੀ ਕਰਨੀ ਔਖੀ ਲੱਗਦੀ ਹੈ। 8 ਘੰਟੇ 10 ਘੰਟੇ ਅਗਲਾ ਦਿਹਾੜੀ ਕਰੂਗਾ, ਫਿਰ ਜਾ ਕੇ 500-400 ਰੁਪਇਆ ਹੱਥ ਦੇ ਵਿੱਚ ਆਉਂਦਾ। ਅਤੇ ਨਸ਼ੇ ਵਾਲੇ ਨੂੰ ਇਸ ਤਰ੍ਹਾਂ ਹੁੰਦਾ ਕਿ ਸਮਾਨ ਸ਼ਾਮ ਤੱਕ ਵੇਚਦਾ, ਇਹ ਨਹੀਂ ਪਤਾ ਦਿਹਾੜੀ ਕਰਕੇ ਤਾਂ 500 ਕਮਾਵੇ ਅਤੇ ਇੱਥੇ ਫਰੀ ਘਰੇ ਬਹਿ ਕੇ ਸਮਾਨ ਲਿਆ ਕੇ ਵੇਚਦਾ, ਸ਼ਾਮ ਦਾ 4 ਤੋਂ 5,000 ਰੁਪਏ ਦਿਹਾੜੀ ਪਾ ਲੇ। ਕਿ ਦਿਹਾੜੀ ਬੰਦਾ ਕਿਉਂ ਕਰੂਗਾ?